ਲੈ ਵੀ ਸਾਧ ਸੰਗਤ, ਦਾਲ ਬਣਦੀ ਆ ਛੋਲੂਆ ਆਲੂ ਗੰਢੇ ਦਾ ਤੜਕਾ ਲਾ ਕੇ ਛੋਲੂਏ ਦੀ ਦਾਲ ਅੱਜ ਧਰੀ ਆ ਸਾਧ ਸੰਗਤ, ਅਸੀਂ ਆਪ ਬਣਾਈ ਆ ਬਾਬੇ ਦੇ ਜਗ੍ਹਾ ਤੇ। ਆਹ ਦੇਖ ਲਓ ਬਣ ਰਹੀ ਆ। ਸਰਜੀਤ ਸਿੰਘ ਬਣਾ ਰਿਹਾ, ਨਾਲ ਗੁਰਮੇਲ ਸਿੰਘ ਗੇਲੀ, ਨਾਲ ਚੰਨਾ ਵਾ, ਨਾਲ ਸਾਡਾ ਗ੍ਰੰਥੀ ਸਾਹਿਬ ਸੀ। ਅਸੀਂ ਚੌਂ ਜਣੇ ਨੇ ਰਾਤ ਦਾਲ ਜਣੀ ਰਲ ਕੇ ਬਣਾਈ ਆ, ਚੌਂ ਜਣਿਆਂ ਨੇ। ਹੁਣ ਮੈਂ ਬੈਠਾ ਅੱਗ ਮੂਹਰੇ ਤੜਕਾ ਲਾ ਕੇ ਤੇ ਪੂਰਾ। ਹੁਣ ਆਹ ਆਲੂ ਪਾਉਣੇ ਆ, ਆਹ ਦੇ ਆਹ ਆਲੂ ਸਾਡੇ ਉਬਲਵੇਂ ਧਰ ਕੇ ਤੇ ਰੱਖਿਆ, ਇਹ ਅਸੀਂ ਸਾਰੇ ਹੁਣ ਪਾਉਣੇ ਆ ਇਹਦੇ ਵਿੱਚ ਚੱਕ ਕੇ ਦਾਲ 'ਚ, ਕਿਉਂਕਿ ਜਿਹੜੀ ਦਾਲ ਆ ਤੇ ਇਹ ਬਣ ਗਈ ਆ ਤੇ ਵਧੀਆ। ਹੁਣ ਇਹਦੇ ਵਿੱਚ ਆਲੂ ਪਾਉਣੇ ਆ। ਕੱਲ੍ਹ ਮੱਸਿਆ ਦਾ ਦਿਨ ਸੀ, ਜਲੇਬੀਆਂ ਬਣ ਰਹੀਆਂ ਸੀ, ਬੜਾ ਵਧੀਆ ਸੀ ਮਾਹੌਲ ਇੱਥੇ ਪੂਰਾ। ਉਹ ਫਿਰਦਾ ਗੁਰਮੇਲ ਸਿੰਘ ਗੇਲੀ। ਆਹ ਛੋਲੂਆ ਜਿਹਾ ਚੱਕਦੇ ਸਾਰਾ ਇੱਥੋਂ, ਉਹ ਛੋਲੂਆ ਜਿਹਾ ਚੱਕਦੇ ਉੱਥੋਂ ਸੰਭਰ ਲਾਉਣਾ ਕਿਥਾ ਟੋਕ।
ਉਹ ਚੱਲਦਾ ਮੈਂ, ਉਹ ਪਾਣੀ ਮੰਗਦਾ ਤੇਰਾ ਹੈ।
ਕੌਣ? ਹੈਪੀ? ਹੈਪੀ ਦਾ ਜਾਇਆ ਫੜਾਇਆ
ਉਹ ਥੱਲੇ ਵੱਢੀ ਇਹਦਾ।
ਜੜੋਂ ਕਾਹਨੂੰ ਉਹਨੂੰ ਕਹਾ ਯਾਰ ਉੱਤੋਂ ਵੱਢਣੀ ਸੀ ਪਤੰਦਰਾ। ਚੱਲ ਕੋਈ ਨਹੀਂ, ਜਿੱਤੋਂ ਵੱਢਦਾ ਵੱਢ ਲੈਣ ਦੇ, ਜਾਂ ਦਿਆ ਪਾਣੀ ਕਾ। ਜਦੋਂ ਵੱਢੀ ਗਈ ਸਾਰੀ ਦੱਸਦੀ ਤੇ ਕਹ ਨਾਲ ਨਾ ਜਿਹੜੇ ਲਸਣ ਆ ਤੇ ਇਹਦੇ ਚੋਂ ਸਾਰਾ ਆਪਣਾ ਮੋਗਰੇ ਮਾਗਰੇ ਜੇ ਵੱਢ ਸੈੱਟ ਚੰਗਾ, ਪਾਲਕ ਪੂਲਕ ਮੇਥੀ ਮੁੱਥੀ ਸਾਰੀ ਰਗੜ ਦੇਗਾ। ਦੇਖ ਕੇ ਕਿੰਨੀ ਕੁ ਵੜਤੀ
ਵੱਡੀ
ਹੈ। ਆਹੋ ਜਾ ਭੱਜ ਕੇ ਜਾ, ਹੁਣ ਤਾਂ ਨੇੜ ਮਾਰੀ ਉਹ ਤਾਂ ਯਾਰ।
ਆਇਆ ਵੇਖੀ ਦਾਲ ਦਾ।
ਹਾਂ ਆਉਣਾ ਮੈਂ ਆਦੇ ਪਾ ਕੇ, ਆਦੇ ਆਲੂ ਉਲੂ ਜੇ ਪਾ ਕੇ ਆਉਣਾ ਮੈਂ। ਚੱਲ ਮੈਂ ਵੀ ਆਉਣਾ ਉੱਥੇ, ਪਾਣੀ ਪੂਣੀ ਪਿਆ ਤੂੰ ਉਹਨੂੰ ਕਰੇ। ਚੱਲ ਆ ਗਿਆ ਮੈਂ। ਗੇਲੀ ਚੱਲਿਆ ਪਾਣੀ ਲੈ ਕੇ, ਹੈਪੀ ਵੜਦਾ ਸਰੋਂ ਬਾਬੇ ਦੇ ਸਰੋਂ ਐ, ਮੂਲੀਆਂ ਦੇ ਉਹ ਸੂੰਗਰੇ ਜਾਂ ਉਹ ਵੀ ਵੱਢ ਵੁੱਢ ਸੱਟਣੇ ਆ। ਹਾਂ ਵਧੀਆ ਜਗ੍ਹਾ ਬਣਾ ਕੇ, ਗੰਢੇ ਸਾਡੇ ਬਹੁਤ ਸੋਹਣੇ ਆ। ਹੁਣ ਬਣਾਉਣਾ ਮੈਂ, ਇਹ ਚ ਪਾਉਣਾ ਆਲੂ। ਇਹ ਪਾਤੇ ਆਲੂ ਬਾਈ ਇਹਦੇ ਵਿੱਚ ਦਾਲ ਚ। ਹੁਣ ਇਹ ਬਣੀ ਜਾਊਗੀ, ਪਾਣੀ ਪਾ ਦਿੰਦੇ ਆ ਹੋਰ ਇਹਦੇ ਵਿੱਚ।
ਚੱਲ ਹੁਣ ਅਸੀਂ ਜਾਂਦੇ ਹਾਂ ਬਾਈ ਉਧਰ ਸਰੋਂ ਵੱਢਦੇ ਆ ਤੇ ਇਹਨੇ ਬਣੀ ਜਾਣਾ ਆਪਦੇ ਆਪ ਬਣੀ ਜਾਊਗੀ ਥੱਲੇ ਸੇਕ ਦੇ ਨਾਲ ਹੀ, ਕਿਉਂਕਿ ਆਲੂ ਸਾਡੇ ਉਬਾਲੇ ਵੇ ਆ, ਉਬਾਲੇ ਆਲੂ ਕਰਕੇ ਤੇ ਛੇਤੀ ਬਣ ਜਾਣੇ ਆ। ਆ ਚੰਨੇ ਹੁਣਾਂ ਨੇ ਇੱਥੇ ਬਹਿ ਕੇ ਛਿੱਲੇ ਸੀ। ਮੂਹਰੇ ਆਉਂਦੀ ਆ ਬਾਈ ਵਿਸਾਖੀ। ਆਲੂ ਛੋਲੀਆ ਪੁੜੀਆ ਬਣਾਉਂਦੇ ਤੇ ਕੁੰਡੇ ਦੇ ਵਿੱਚ ਅਸੀਂ ਕੁੱਟਿਆ ਸੀ ਸਾਰਾ ਮਸਾਲਾ, ਥੋੜ੍ਹੇ ਜਿਹੇ ਛੋਲੇ ਪਾ ਕੇ ਕੁੱਟਤੇ ਸੀ, ਗੰਢੇ ਕੁੱਟਤੇ, ਲਸਣ ਕੁੱਟਿਆ, ਹਰੀ ਮਿਰਚ ਕੁੱਟੀ, ਅਦਰਕ ਪਾਇਆ, ਉਹ ਚੀਜ਼ਾਂ ਅਸੀਂ ਪਾ ਕੇ ਗੰਢਿਆਂ ਨੂੰ ਤੜਕਾ ਲਾ ਕੇ ਫਿਰ ਇਹਨਾਂ ਕੇ ਫਿਰ ਅਸੀਂ ਛੋਲੂਆ ਸੁੱਟਿਆ, ਫਿਰ ਅਸੀਂ ਆਲੂ ਪਾਏ ਆ। ਹੁਣ ਇਹ ਜਿਹੜਾ ਚੀਜ਼ ਆ ਤੇ ਹੁਣ ਇਹ ਬਣੀ ਜਾਊਗਾ ਤੇ ਅਸੀਂ ਹੁਣ ਦਿੰਦੇ ਹਾਂ ਆਸੇ ਪਾਸੇ ਉਧਰ ਜਿਹੜਾ ਸਰ੍ਹੋਂ ਵੱਢਦਾ ਹੈਪੀ, ਉਹਦੇ 'ਚ ਹੈਪੀ ਕੋਲੇ ਜਾਂਦੇ ਹਾਂ। ਹੈਪੀ ਸਰ੍ਹੋਂ ਵੱਢ ਕੇ ਅਸੀਂ ਇੱਧਰ ਸੱਟ ਲੈਣੀ ਆ ਤੇ ਉੱਥੋਂ ਥਾਂ ਦੀ ਕਰ ਲਈ ਆ ਸਫਾਈ। ਚੱਲ ਮੇਰੇ ਭਾਈ, ਤੇ ਹੁਣ ਦਾਲ ਆਪਦੇ ਆਪ ਬਾਈ ਬਣੀ ਜਾਊਗੀ ਇਹ, ਕਿਉਂਕਿ ਸੇਕ ਨਾਲ ਬਣਨੀ ਆ। ਥੋੜ੍ਹਾ ਥੋੜ੍ਹਾ ਥੱਲੇ ਸੇਕ ਆ ਜਿਹੜਾ ਉਹਦੇ ਅੱਗ ਆ, ਉਹਨੇ ਮੱਚੀ ਜਾਣਾ ਆਪਦੇ ਆਪ, ਸੇਕ ਨਾਲ ਹੀ ਦਾਲ ਨੇ ਬਣ ਜਾਣਾ। ਠੀਕ ਆ। ਉਹ ਉਹਦੇ ਉੱਧਰ ਚੰਨਾ ਭਾਂਡੇ ਧੋਂਦਾ ਵਾ, ਕੱਲ੍ਹ ਵਾਲੇ ਇੱਥੇ ਪਏ ਸੀ ਚਾਹ ਵਾਲੇ ਬਾਈ, ਉਵੇਂ ਬੰਦੇ ਛੱਡ ਜਾਂਦੇ ਆ, ਮੁੜ ਕੇ ਇੱਥੇ ਸਾਫ਼ ਕਰਨਾ ਪੈਂਦਾ ਸਾਨੂੰ ਆਪ ਨੂੰ। ਬਾਬੇ ਦੇ ਘਰੇ ਐਵੇਂ ਨਹੀਂ ਡਿਊਟੀ ਲਾਈ ਦੀ, ਆ ਕੇ ਇੱਥੇ ਸਾਫ਼ ਸਫਾਈਆ ਕਰੀਦਾ ਵੀ ਆ, ਕਰਾਈ ਦਾ ਵੀ ਆ। ਆਹ ਫਰਿੱਜ ਆ ਠੰਡੇ ਪਾਣੀ ਵਾਲੀ। ਚਲੋ ਹੁਣ ਇਉਂ ਕਰਦੇ ਆ ਤੇ ਇਹਨੂੰ ਢੱਕ ਕੇ ਦਾਲ ਨੂੰ ਤੇ ਜਾਈਏ ਬਾਈ। ਚਲ ਮੈਂ ਜਾਂਦਾ ਉਧਰ ਸਰੋਂ ਵੱਢਦਾ ਹੈਪੀ। ਚਲ ਹੁਣ ਮੈਂ ਜਾਂਦਾ ਸਰੋਂ ਵੱਢਦਾ, ਕੋਈ ਮੈਂ ਤੁਹਾਨੂੰ ਦਿਖਾਉਣਾ ਗੰਢੇ, ਨਾਲੇ ਲੱਗੀਆਂ ਆਪਣੀਆਂ ਮਿਰਚਾਂ ਲਾਈਆਂ ਹੋਈਆਂ।
ਹੈਂ ਆਓ ਕਰੀ ਚੰਨੇ, ਇੱਥੇ ਰਹੀਂ ਤੂੰ ਤੇ ਮਾੜੀ ਜੀ ਕੜਛੀ ਫੇਰਦੀ ਹਲੇ ਹੁਣ ਤਾਂ, ਹਜੇ ਤਾਂ ਭਲਾ ਨਾ ਫੇਰੀ, ਕੜਛੀ ਫੇਰਦੀ ਮਾੜੀ ਜੀ ਤੇ ਬਸ ਥੱਲੇ ਉਹ ਸੇਕ ਨਹੀਂ ਬਣੀ ਜਾਣਾ ਜਿਹੜਾ ਸੇਕ ਥੱਲੇ ਆ ਉਹਦੇ। ਚੰਗਾ ਅੱਗ ਨਾ ਹੋ ਡਾਈ। ਮੈਂ ਉਧਰ ਹੈਪੀ ਕੋਲੇ ਜਾਇਆ ਮੈਂ ਕੀ ਕਰਦਾ ਬਾਬੇ ਦੇ ਬਾਈ ਕੰਮਕਾਰ ਚੱਲਦਾ ਤੇ ਮੈਂ ਜਾ ਕੇ ਦੇਖਦਾ ਉਹਨਾਂ ਤੇ ਹੈਪੀ ਵੱਢਦਾ ਸਰੋਂ। ਕੱਲ ਇੱਥੇ ਸੀ ਮੱਸਿਆ ਲੈ ਆਏ। ਠੀਕ ਆ। ਬੋਹੜ ਦੀ ਛਾਂ ਤੇ ਠੰਡੀ ਛਾਂ ਤੇ ਮੌਜ ਹੈ ਮਾਂ ਦੀ। ਇੱਧਰ ਸਾਡਾ ਬਾਈ ਗੇਂਦਾ ਲੱਗਿਆ। ਉਹ ਤਾਂ ਉੱਤੋਂ ਉੱਤੋਂ ਹੀ ਵੱਢ ਲਾ, ਥੱਲਿਓ ਜੜੋਂ ਨਾ ਵੱਢੋ।
ਮੈਂ ਕਿਹਾ ਸੁੱਕਾ ਰਹੇਗਾ ਉੱਤੋਂ ਵਾਲਾ।
ਹਾਂ ਫੁੱਲ ਲੱਗੇ ਆ, ਇੱਧਰ ਵੀ ਫੁੱਲ ਲੱਗੇ ਆ, ਆਹ ਵੀ ਫੁੱਲ ਲੱਗੇ ਆ। ਦੇਖ ਫੁੱਲ ਮੱਲਾ ਕੈਸੇ ਸੁੰਦਰ ਫੁੱਲ ਹੈ।
ਇੱਥੇ ਲਿਆ ਕੁਰਸੀ।
ਨਹੀਂ ਇੱਧਰ ਹੀ ਆਉਣੇ ਆ ਇੱਥੇ। ਕੱਲ ਵੀ ਦਿਖਾਇਆ ਸੀ ਫਲ, ਦੇਖੋ ਕਿਵੇਂ ਲੱਗਿਆ ਅੰਬਾਂ ਨੂੰ।
ਅੱਜ ਮੈਨੂੰ ਮੈਨੂੰ ਕਿਹੜਾ ਕਹਿੰਦਾ ਇਹ ਵੀਡੀਓ ਬੜੀਆਂ ਪਾਉਂਦੇ ਆ।
ਇਹਨੇ ਵੀ ਆਹੀ ਥੱਬੀ ਜੀ ਇੱਕ ਵੱਢੀ ਆ ਯਾਰ।
ਦੋ ਫੰਡੀਆਂ ਕਿੱਧਰ ਪਈ।
ਆਹਾ ਤੂੰ ਯਾਰ ਇਹ ਦੂਜਾ ਇਹਨੂੰ ਤਾਂ ਉੱਤੋਂ ਉੱਤੋਂ ਰੱਖ ਕੇ ਵੱਢ ਦੇ, ਇਹ ਤਾਂ ਹੁਣ ਨੂੰ ਤਾਂ ਤੂੰ ਵੱਢ ਦੇਣੀ ਸੀ ਇਹ ਤਾਂ।
ਐਂ ਤਾਂ ਉਹਦੇ ਵਾਲਾ ਕੰਮ ਹੀ ਉਹ ਨਹੀਂ ਥੱਲਿਓ ਨਹੀਂ, ਇਹ ਤਾਂ ਆਪਾਂ ਕਰਚੇ ਪਾਣੀ ਲਾ ਕੇ ਪੱਟ ਦਿਆਂਗੇ ਨਾ, ਬੇਲਾਂ ਬੂਲਾਂ ਆਪਣੀਆਂ ਚੜ੍ਹ ਜਾਣਗੀਆਂ ਉੱਤੇ ਕਰਚਿਆਂ ਤੇ। ਗੱਲ ਤਾਂ ਤਾਂ ਕਰਦੇ ਆ ਤੇ ਇਹ ਤਾਂ ਐ ਤਾਂ ਨਿਬੜਨੀ ਨਹੀਂ, ਐ ਤਾਂ ਤੂੰ ਜਿੰਨਾ ਮਰਜ਼ੀ ਫਿਰ ਇੱਧਰ ਸੱਟਾਂਗੇ, ਭੈੜੀਆਂ ਭਰੀਆਂ ਹੀ ਭਰੀਆਂ ਹੋ ਜਾਣਗੀਆਂ।
ਮੈਂ ਕਿਹਾ ਚੱਕਣੀ ਔਖੀ ਹੋ ਜੂ।
ਇਹਦਾ ਚੱਕਣੀ ਬਹੁਤ ਔਖੀ ਹੋ ਜਾਣੀ ਆ, ਤਾਂ ਹੀ ਸਰੋਂ ਨੂੰ ਉੱਤੋਂ ਵੱਢਦੇ ਹੁੰਦੇ ਆ। ਮੈਂ ਤਾਂ ਘਰ ਰਗੜਤੀ ਹੋਊ ਸਾਰੀ ਯਾਰ ਹੁਣ ਨੂੰ ਤਾਂ। ਹੈਂ ਆ ਲਿਆ। ਉਹ ਨਹੀਂ ਨਹੀਂ, ਉਹ ਕਹਿੰਦਾ ਮੈਂ ਥੱਲਿਓਂ ਵੱਢਦਾ, ਆਪਾਂ ਕਹਿੰਦੇ ਥੱਲਿਓਂ ਕਿਉਂ ਵੱਢਦਾ? ਤਾਂ ਆਪਾਂ ਤਾਂ ਤਾਂ ਕਹਿੰਦੇ ਸੀ ਉਹਨੂੰ ਵੀ ਥੱਲਿਓਂ ਨਾ ਵੱਢ। ਐਂ ਤਾਂ ਜਿਵੇਂ ਤੂੰ ਵੱਢਦਾ ਐ ਤਾਂ ਭੈਣ ਨਹੀਂ ਆਪਾਂ ਤੋਂ ਮਹੀਨਾ ਨਹੀਂ ਵੱਢੀ ਜਾਣੀ ਇਹ। ਇਹ ਤਾਂ ਉੱਤੋਂ ਉੱਤੋਂ ਰਗੜਦੇ ਨੂੰ ਟਿਕਾ ਕੇ ਉੱਤੋਂ ਫੜ ਕੇ ਤਾਂ ਲੈ ਬਾਹਲੀ ਆਪ ਆਈ ਜਾਂਦਾ। ਪਰ ਉਹ ਤਾਂ ਜੇ ਆਪਾਂ ਦੋ ਦਿਨ ਇਹਨੂੰ ਅੜਕ ਗਏ ਤਾਂ ਭੈਣ ਨੇ ਸਾਰੀ ਦੇ ਥੱਲੇ ਹੀ ਕਰ ਜਾਣਾ। ਤੂੰ ਇਹਨੂੰ ਨਾਲੇ ਉਧਰਲੇ ਪਾਸੋਂ ਵੱਢ ਯਾਰ, ਇੱਧਰੋਂ ਨਾ ਵੱਢ। ਉਧਰੋਂ ਚੱਕ ਇਹਨੂੰ ਡਿੱਗੀ ਆ ਔਰ ਇਹਨੂੰ ਉਧਰੋਂ ਆਰਾਮ ਨਾਲ ਉੱਤੋਂ ਡਾਲ ਚੱਕਦਾ ਤੁਰਿਆ ਬਸ। ਜਿਹੜੇ ਪਾਸੋਂ ਜਿੱਧਰ ਨੂੰ ਡਿੱਗੀ ਆ ਦੂਜੇ ਪਾਸੇ ਵੜ, ਉਧਰੋਂ ਵੜ ਕੇ ਇੱਧਰ ਨੂੰ ਵੱਢ। ਇਹ ਤਾਂ ਹੁਣ ਨੂੰ ਇੰਨੇ ਚਿਰ ਚ ਭੈਣ ਨਾਲ ਕਰਕੇ ਵੀ ਸਾਡਾ ਤਾਂ ਸਰੀਰ ਹੀ ਨਹੀਂ ਮੇਰਾ ਕੰਮ ਹੈ, ਤਾਂ ਹੁਣ ਨੂੰ ਰਗੜ ਦੇਣੀ ਸੀ ਇਹ। ਹਾਂ, ਬਾਕੀ ਆ ਤੇ ਆਪਣੇ ਜਿਹੜਾ ਲਸਣ ਆ, ਲਸਣ ਦੇ ਉੱਤੋਂ ਸਾਰੇ ਆ ਚੱਕ ਤੇ ਦੂਜੇ ਹੋ। ਬਸ ਇੰਨਾ ਕੰਮ ਅੱਜ ਕਰਦੇ, ਇੱਕ ਤਾਂ ਲਸਣ ਤੋਂ ਚੱਕ ਤੇ ਤੇ ਇੱਕ ਸਰੋਂ ਚੱਕ ਦੇ। ਠੀਕ ਆ, ਇੰਨਾ ਕੰਮ ਕਰਕੇ ਨਾ ਮੇਰਾ ਆੜੀ ਕਰਾਏ ਤਾਂ ਆਪਣਾ ਗੱਲ ਬਣਨੀ ਆ। ਫਿਰ ਕੱਲ੍ਹ ਨੂੰ ਆਪਾਂ ਇੱਧਰ ਇੱਧਰ ਕਰ ਦਿਆਂਗੇ ਸਾਫ਼। ਉੱਤੋਂ ਉੱਤੋਂ ਵੱਢ ਲਿਆ ਤਾਂ ਬਸ ਜਿੱਥੋਂ ਤੋਂ ਫਲ ਫਲ ਵੱਢਣਾ ਆਪਾਂ ਜੜ ਕੋਲੋਂ ਨਹੀਂ ਵੱਢਣੀ। ਉੱਤੋਂ ਫਲ ਫਲ ਵੱਢ ਕੇ ਤੇ ਢੇਰੀਆਂ ਲਾਈ ਚੱਲ, ਮੁੜ ਕੇ ਥੱਬਾ ਬਣਾ ਕੇ ਚੱਕ ਲਾਂਗੇ। ਐ ਤਾਂ ਆਪਾਂ ਤੋਂ ਮਹੀਨਾ ਨਹੀਂ ਵੱਢੀ ਜਾਣੀ, ਪਰ ਲੱਗੇ ਰਹੀਏ ਰੋਜ਼ ਥੱਬੀਆਂ ਚਾਰ ਵੱਢਿਆ ਕਰਾਂਗੇ। ਉੱਤੋਂ ਉੱਤੋਂ ਵੱਢ ਲਾ ਫਲ ਫਲ ਹੀ ਇਕੱਲਾ ਬਸ। ਬੁੱਕਿਆ ਆ ਮੂੰਗਰੇ ਜੇ ਚੱਕ ਕੇ ਪਰੇ ਮਾਰੀ ਭੈਣ ਨੇ। ਲਿਆ ਧਨੀਆ ਤੋੜ ਥੋੜਾ ਜਿਹਾ ਪਾਵਾਂਗੇ ਓਏ ਗੁਰਮੇਲ।
ਇਹ ਤਾਂ ਨਾ ਖੁਲਦ ਨੂੰ ਪਾ ਦਿੰਦਾ ਬੰਦਾ ਖੁੱਲ ਜਦੋਂ ਲੱਗ ਗਿਆ ਨਹੀਂ ਭੈਣ ਦਾ ਦਵਾ ਦਾ ਚੱਕੀ ਤੁਰਿਆ। ਜਦੋਂ ਆਪਾਂ ਧੁੱਪੇ ਵੀ ਮਰਨਾ ਤੇ ਕੰਮ ਵੀ ਨਹੀਂ ਕਰਨਾ, ਗੱਲ ਉਹ ਹੋ ਜਾਂਦੀ ਹੁੰਦੀ ਆ।